ਸ਼ਹੀਦ ਬਚਨ ਸਿੰਘ ਕਬੱਡੀ ਅਕੈਡਮੀ ਦਿੜਬਾ ਦੀ ਟੀਮ ਹੈ ਜੀ, ਨੋਟ ਕਰਿਓ। ਇਹ ਕਹਿੰਦੇ ਦਿਉਰੇ ਵਾਲਾ ਰਵੀ ਹੈ, ਵੱਡੇ ਮੈਚ ਦੀ ਪਹਿਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਅੱਜ ਦੇ ਦਿਨ ਦਾ ਤੀਜਾ ਮੈਚ ਹੈ, ਦੁਨੀਆ ਦੇ ਟੌਪਰਾਂ ਦੀ ਟੱਕਰ ਚੱਲਦੀ ਹੈ। ਕਿਹੜਾ ਗੁੱਟ ਫੜ ਮਾਰੂ ਅੱਜ ਕੈਂਚੀਆਂ ਤੇ ਕੌਣ ਉੱਡੂ ਬਾਗ ਬਣ ਕੇ ਧਾਵੀਆਂ ਨੂੰ ਚੱਕਰਾਂ ਆਊਗਾ ਤੇ ਕਿਹੜਾ ਖੜੂ ਹਿੱਕ ਤਣ ਕੇ, ਕੌਣ ਕੌਣ ਪੂਰੇ ਕਰੂ ਰਾਤੀ ਵੇਖੇ ਖਾਬ ਨੂੰ। ਅੱਜ ਸਿਹਾਲ ਮੇਲੇ ਤੋਂ ਜਿੱਤੂ ਕੌਣ ਸਵਰਾਜ ਨੂੰ। ਇਹ ਦੀਪ ਦਬੁਰਜੀ ਵਾਲਾ ਹੈ, ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ। ਅਗਲੀ ਕਬੱਡੀ ਰਵੀ ਦੇ ਹਿੱਸੇ ਆਈ ਹੋਈ ਹੈ। ਰਵੀ ਰਵੀ ਕੈਲਰਮ ਵਾਲਾ ਰਵੀ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ।
ਇਹ ਕਹਿੰਦੇ ਕੈਲਰਮ ਵਾਲਾ ਰਵੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਸ਼ੀਰਾ ਕਹਿੰਦੇ ਧੂਰਕੋਟ ਦੀ ਧਰਤੀ ਦਾ, ਜਿੱਥੋਂ ਦਾ ਜੈਲਾ ਸੜਾ ਵੀਰ ਅਮਰੀਕਾ ਦੇ ਵਿੱਚ ਵਸਦਾ। ਆਹ ਅਮਰਤ ਬਰਸਾਲਪੁਰ ਦੀ ਧਰਤੀ ਦਾ, ਬੂਟਾ ਨਦਾਣੇ ਦਾ, ਲਓ ਬਿੱਲਾ ਬਨੂੜ ਦੀ ਧਰਤੀ ਦਾ। ਲਓ ਪੁਆਇੰਟ ਜਿਹੜਾ ਇਸ ਸਮੇਂ ਕਹਿੰਦੇ ਵੀ ਧਾਵੀ ਦੇ ਲਈ ਅੰਕ ਦਾ ਇਸ਼ਾਰਾ ਹੋਇਆ, ਪਰ ਰੀਪਲੇ ਦੀ ਜਿਹੜੀ ਮੰਗ ਕੀਤੀ ਗਈ ਹੈ, ਰੀਪਲੇ ਦੀ ਜਿਹੜੀ ਮੰਗ ਕੀਤੀ ਗਈ ਹੈ ਕਸ਼ਮੀਰ ਸਿੰਘ ਜੀ ਰੋੜੇ ਵਾਲਾ ਔਰ ਸਾਡੇ ਪਾਲਾ ਦੜਬਾ ਜੀ ਆ ਪੱਪੂ ਚੌਧਰੀ ਜੀ ਹੁਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸ਼ੀਰਾ ਚੱਕਲੀ ਸ਼ੇਰ ਦੀ ਧਰਤੀ ਦਾ, ਦੁਨੀਆ ਦੇ ਗਾਡਰ ਮੱਲਾਂ ਦੇ ਵਿੱਚ ਨਾਮ ਹੈ ਸ਼ੀਲੂ ਦਾ, ਰਵੀ ਸਾਹੋਕੇ ਦੀ ਧਰਤੀ ਦਾ। ਲਓ ਕਹਿੰਦੇ ਵੀ ਨਾਲੀ ਨੌਜਵਾਨ ਸ਼ੈਲੀ ਆ, ਆਓ ਚਾਰ ਜਾਫੀਆਂ ਦੇ ਵਿੱਚੋਂ ਵੇਖਦੇ ਵੀ ਕੌਣ ਆ, ਇਹਨੂੰ ਰਵੀ ਕਹਿੰਦੇ ਨੇ। ਇਹ ਵੀ ਮੁੰਡਾ ਕਹਿੰਦੇ ਸਿਰੇ ਦਾ ਜਾਫੀ ਹੈ, ਵੱਡੀ ਡਿਮਾਂਡ ਆ। ਆਓ ਪੁਆਇੰਟ ਕਹਿੰਦੇ ਸ਼ੀਰੇ ਨੇ ਜੋੜ ਦਿੱਤਾ ਹੈ। ਆਹ ਮੁੰਡੇ ਨੇ ਪੰਜਾਬ ਦੇ ਮੇਲਿਆਂ ਤੇ ਵੱਡੇ ਬੈਸਟ ਬਣਨ ਵਾਲੇ ਆਓ ਖਿਡਾਰੀਆਂ ਦੇ ਵਿੱਚ ਨਾਮ ਹੈ ਇਸ ਖਿਡਾਰੀ।
ਵੱਡੀਆਂ ਗੱਲਾਂ ਨੇ। ਕਰਮਜੀਤ ਘਣਗਸਾ ਭੁਰੀਆ ਸੀਸਰ ਵਾਲਾ, ਕਿਹੜੇ ਪਾਸੇ ਜਾਵਾਂ ਮੈਂ ਕਰਮਜੀਤ ਵੇ, ਗਾਉਣ ਜੋਗੀ ਰਹਿ ਰਹਿ ਗਈ ਮੈਂ ਗਮਾਂ ਦੇ ਗੀਤ ਵੇ। ਮੇਰੀ ਬੇਨਤੀ ਆ ਗੁਰਵਿੰਦਰ ਜੀ, ਆ ਮੈਕ ਚਾਲੂ ਕਰ ਦਿਓ। ਸਤਨਾਮ ਜੈਂਗੋ ਵਾਲਾ ਮੈਕ ਕੱਟ ਮਾਰ ਰਿਹਾ ਹੈ, ਇੱਕ ਪਾਸੇ ਬੂਟਾਂ ਦਾਣੇ ਵਾਲਾ, ਪਰ ਧੂਰ ਕੋਟੀਆਂ ਸ਼ੀਰਾ ਮੇਰੇ ਮਿੱਤਰੋ, ਇਹਦੀ ਵਿਦੇਸ਼ਾਂ ਦੇ ਵਿੱਚ ਵੱਡੀ ਮੰਗ ਹੈ। ਇਹ ਦੁਨੀਆ ਦੇ ਟੋਪਰਾਂ ਨੂੰ ਕਹਿ ਕਹਿ ਕੇ ਜੱਫੇ ਲਾ ਜਾਂਦਾ, ਪਰ ਸੀਸਰ ਵਾਲਾ ਭੁਰੀਆ ਹੁਣ ਤੇ ਕਹਿੰਦਾ ਭਾਵੇਂ ਘੋੜੀਆਂ ਪਿੱਛੇ ਲਾ ਦਿਓ। ਅੱਜ ਹਰਿਆਣੇ ਵਾਲਾ ਜਾਟ ਰੁਕਣ ਦੇ ਮੂਡ ਦੇ ਵਿੱਚ ਨਹੀਂ, ਇਹ ਜਾਨਲੀ ਵਾਲਾ ਢੀਲਾ। ਮੈਕ ਔਨ ਕਰ ਦਿਓ ਜੀ, ਪਿਆਰਾ ਸਾਊਂਡ ਮੰਨ ਵੀ। ਓਏ ਵੱਡਾ ਮੇਲਾ ਗੁਰਵਿੰਦਰਾ, ਜ਼ਿੰਮੇਵਾਰੀਆਂ ਸਾਂਭ ਲੈ। ਆ ਵੱਡਿਆਂ ਮੇਲਿਆਂ ਤੇ ਛੋਟੀਆਂ ਗੱਲਾਂ ਇਹ ਸ਼ੋਭਾ ਨਹੀਂ ਦਿੰਦੀਆਂ ਵੀਰ ਮੇਰੇ। ਢੀਲਾ ਜਾਨਲੀ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ। ਇੱਕ ਪਾਸੇ ਸ਼ੀਲੂ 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 ਤੇ ਢੀਲੇ ਦੀ ਟੱਕਰ, ਸਿਹਾਲ ਦਾ ਮੇਲਾ, ਉਹ ਦੁਨੀਆ ਦੇ ਵਿੱਚ ਹੁੱਲੇ ਹੁਲਾਰੇ ਨੇ। ਨੰਬਰ ਇਸ ਵਿੱਚ ਜਾਨਲੀ ਵਾਲਾ ਢੀਲਾ ਜੋੜਦਾ ਹੋਇਆ। ਅਗਲੀ ਰੇਡ ਦਿੜਬੇ ਵਾਲੇ ਮਨ ਸਿੰਘ ਦੁਲਟ ਦੀ ਮੈਦਾਨ ਦੇ ਵਿੱਚ ਪੈਂਦੀ ਹੋਈ। ਅੰਮ੍ਰਿਤ ਦਾ ਬਰਸਾਲਪੁਰ ਪਿੰਡ ਹੈ, ਰੂਪਨਗਰ ਦਾ ਇਲਾਕਾ ਹੈ, ਔਰ ਰੋਪੜ ਵਾਲਾ ਚੋਬਰ ਇਸ ਵਿੱਚ ਟਰਾਈ ਕਰਦਾ ਹੋਇਆ। ਇਹਨੇ ਛੋਟੀ ਉਮਰ ਦੇ ਵਿੱਚ ਵੱਡੀਆਂ ਗੱਲਾਂ ਕਰਵਾਈਆਂ।
ਹਾਂ, ਵੱਡੀਆਂ ਗੱਲਾਂ ਕਰਵਾਈਆਂ ਨੇ। ਉਧਰੋਂ ਕਹਿੰਦੇ ਬਲੈਕ ਬਾਡਾ ਸ਼ਿਵਮ ਗਰਗ, ਚਮਕਾਰ ਘੁਮਾਣ, ਗੋਲਡੀ ਸਾਹਨੇ ਵਾਲੀਆ, ਆਓ ਸਾਡਾ ਵੀਰ ਗੋਗੀ ਪੰਡਾਲ, ਸ਼ੀਰੇ ਹੋਣਾ ਵੱਲੋਂ, ਸਾਡੇ ਵੀਰ ਸ਼ਮੀਪੁਰ ਹੋਣਾ ਵੱਲੋਂ ਪੰਜ ਹਜ਼ਾਰ ਦਾ ਜੱਫਾ ਜਿਹੜਾ ਦਿੜਬੇ ਦੀ ਟੀਮ ਦਾ ਜਿਹੜਾ ਵੀ ਜਾਫੀ ਜੱਫਾ ਲਾਵੇਗਾ, ਪੰਜ ਪੰਜ ਹਜ਼ਾਰ ਦੀ ਗੱਲ ਹੋਣੀ ਆ ਮੇਰੇ ਵੀਰੋ। ਇਹ ਆ ਬਾਪਰ ਦੀ ਧਰਤੀ ਦਾ ਰਕੇਸ਼। ਲਓ ਚਾਰ ਜਾਫਿਆਂ ਦੇ ਵਿੱਚ ਵੇਖਦੇ ਆਂ ਵੀ ਕੌਣ ਗੱਲ ਟਿਕਾਣੇ ਲਾਉਂਦਾ, ਕੌਣ ਬੱਲੇ ਬੱਲੇ ਕਰਵਾਉਂਦਾ। ਆ ਹਰਿਆਣੇ ਵਾਲਾ ਵੀ ਜਾਫੀ ਟਿਕਾਣੇ ਦਾ। ਲਓ ਰਕੇਸ਼।
ਜੈਂਕੋ ਜੀ, ਸਾਡੇ ਗੁਲਾਬ ਸਿੰਘ ਜੀ ਸੈਣੀ ਸਾਹਿਬ ਪਹੁੰਚ ਰਹੇ ਹੈ, ਚੇਅਰਮੈਨ ਸਾਡੀ ਸਵਾਗਤ ਕਮੇਟੀ ਨੂੰ ਬੇਨਤੀ ਹੈ।
ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਗੁਲਾਬ ਸੈਣੀ ਜੀ, ਏਸ਼ੀਆ ਕਬੱਡੀ ਫੈਡਰੇਸ਼ਨ ਦੇ ਚੇਅਰਮੈਨ ਹੈ।
ਜਿਹੜਾ ਰਿਵਿਊ ਰਿਵਿਊ ਮੰਗ ਕੀਤੀ ਹੈ, ਪਲੀਜ਼ ਉਹ ਸਾਡੇ ਵੀਰ ਟੈਕਨੀਕਲ ਪਲੀਜ਼ ਜ਼ਰੂਰ ਧਿਆਨ ਦੇਣਗੇ, ਉਹ ਜ਼ਰੂਰ ਦੇਖ ਕੇ ਪੁਆਇੰਟ ਆ ਜਿਹੜਾ ਕਲੀਅਰ ਕੀਤਾ। ਜਿਹੜੇ ਜਿਹੜੇ ਪੁਆਇੰਟ ਦੀ ਮੰਗ ਕੀਤੀ ਗਿਆ ਰਿਵਿਊ ਦੇ, ਪਲੀਜ਼ ਢੇਰੀਆਂ ਦੇ ਲਾਗੇ ਜਿਹੜਾ ਮੰਗ ਕੀਤੀ ਗਿਆ ਉਹ ਜ਼ਰੂਰ ਚੈੱਕ ਕੀਤਾ ਜਾਵੇ। ਇਹ ਐਕਸ਼ਨਾਂ ਦੀ ਮਸ਼ੀਨ ਆ। ਲਓ ਮਾਝੇ ਵਾਲਾ ਮੇਰੇ ਮਿੱਤਰੋ, ਇਹ ਆ ਦਬੁਰਜੀ ਵਾਲਾ ਦੀਪ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀਆਂ ਦੇ ਵਿੱਚ ਵੇਖਦੇ ਆ ਕੌਣ ਟੱਕਰ ਰਵੀ ਦੇ ਨਾਲ ਆ। ਮਾਝੇ ਵਾਲਾ ਤੇ ਮਾਲਵੇ ਵਾਲਾ ਮਾਲਵੇ ਦੇ ਵਿੱਚ ਭਿੜਦੇ ਨੇ। ਟੱਕਰ ਟੱਕਰ ਅੱਤ ਸਿਰਾ।
ਜੀ ਮਾਫੀ ਚਾਹੁੰਦੇ ਆ, ਜੱਗੀ ਬਾਬਾ ਜੀ ਜਿੱਥੇ ਉਹ ਐਂਟਰੀ ਗੇਟ ਤੇ ਆ ਜਾਣ। ਗੁਲਾਬ ਸਿੰਘ ਜੀ ਸੈਣੀ ਸਾਹਿਬ ਪਹੁੰਚ ਰਹੇ ਆ। ਬਲਕਾਰ ਘੁਮਾਣ ਜੀ ਨੇ ਸੇਵਕ ਜੀ ਇੱਕ ਬੇਨਤੀ ਕਰਵਾਈ ਹੈ, ਜਿਹੜੇ ਵਾਧੂ ਵੀਰ ਗਰਾਊਂਡ 'ਚ ਹੈ ਉਹ ਆਪਣੇ ਆਪ ਹੀ ਬਾਹਰ ਆ ਜਾਓ, ਕੈਮਰੇ ਵਾਲਾ ਵੀ ਇੱਕ ਰਹੋ, ਨਹੀਂ ਫਿਰ ਉਹ ਕਹਿੰਦੇ ਅਸੀਂ ਆਪ ਬਾਹਰ ਕੱਢਾਂਗੇ। ਬੇਨਤੀ ਪ੍ਰਵਾਨ ਕਰਿਓ।
ਇੱਕ ਨੋਟ ਕਰਿਓ ਜੀ, ਜਿਹੜਾ ਰਿਵਿਊ ਕਿਸੇ ਟੀਮ ਦੇ ਵਿਰੁੱਧ ਜਾਊਗਾ ਉਹ ਹਾਫ ਸਮੇਂ ਤੱਕ ਟੀਮ ਦੁਬਾਰਾ ਰਿਵਿਊ ਦੀ ਮੰਗ ਨਹੀਂ ਕਰ ਸਕਦੀ। ਇਹ ਸਾਰੀਆਂ ਟੀਮਾਂ ਦੇ ਜਿਹੜੇ ਕੋਚ ਸਾਹਿਬਾਨ ਤੇ ਇੰਚਾਰਜ ਸਾਹਿਬਾਨ ਨੋਟ ਕਰ ਲੈਣ। ਸ਼੍ਰੀ ਗੁਲਾਬ ਸਿੰਘ ਜੀ ਸੈਣੀ ਜੋ ਮਾਣ ਨੇ ਸਾਡੀ ਖੇਡ ਕਬੱਡੀ ਦਾ, ਚੇਅਰਮੈਨ ਏਸ਼ੀਆ ਕਬੱਡੀ ਫੈਡਰੇਸ਼ਨ, ਵਿਸ਼ੇਸ਼ ਤੌਰ ਤੇ ਆਪਣੀ ਸਮੁੱਚੀ ਟੀਮ ਦੇ ਨਾਲ ਪੁੱਜੇ ਹੈ। ਇਹ ਚੱਕ ਅਲੀ ਸ਼ੇਰ ਵਾਲਾ ਸ਼ੀਰਾ ਮੇਰੇ ਮਿੱਤਰੋ, ਇਹ ਮੈਗਨਮ ਓਪਟਰਾ ਗੱਡੀ ਦਾ ਜੇਤੂ ਬਣਿਆ ਹੈ। ਇਹ ਧੂਰੇ ਦੇ ਕੱਪ ਦਾ ਗੱਡੀਆਂ ਦਾ ਜੇਤੂ ਹੈ, ਜਿੱਥੋਂ ਢੰਡੋਲੀ ਵਾਲੇ ਲੱਖੇ ਨੇ ਬੈਸਟ ਜਾਫੀ ਬਣ ਕੇ ਗੱਡੀ ਜਿੱਤੀ ਸੀਗੀ। ਨੰਬਰ ਧਾਵੀ ਦੇ ਹਿੱਸੇ ਦੇ ਵਿੱਚ ਆ ਜੜਿਆ। ਗੁਲਜ਼ਾਰ ਮੂਣਕ ਦੀਆਂ ਗੱਲਾਂ ਹੁੰਦੀਆਂ, ਅੱਜ ਡਿਸਕ ਪ੍ਰੋਬਲਮ ਦੇ ਕਾਰਨ ਗੁਲਜ਼ਾਰੀ ਮੂਣਕ ਅੱਜ ਦੇ ਮੇਲੇ ਤੇ ਨਹੀਂ ਪੁੱਜ ਸਕਿਆ, ਪਰ ਫਿਰ ਵੀ ਉਹਨਾਂ ਦੀ ਹਾਜ਼ਰੀ ਪ੍ਰਵਾਨ ਕਰਦੇ ਆ। ਚਮਕੌਰ ਘੁਮਾਣ ਯੂਕੇ ਤੇ ਬਲਕਾਰ ਘੁਮਾਣ ਦਿੜਬਾ, ਅੱਜ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਸਾਡੇ ਭਰਾਵਾਂ ਦੇ ਮੋਢਿਆਂ ਦੇ ਉੱਪਰ ਨੇ। ਇੱਕ ਪਾਸੇ ਬੂਟਾ ਨੰਦਾਣੇ ਦਾ ਜਾਫੀਆ ਟਿਕਾਣੇ ਦਾ, ਔਰ ਦੂਜੇ ਪਾਸੇ ਮੁੰਡਾ ਹਰਿਆਣੇ ਦਾ।
ਇਹ
ਮੇਰੇ ਮਿੱਤਰੋ,
ਇਹ ਅੱਤ ਜੱਫਾ ਪੰਜ ਹਜ਼ਾਰ ਦਾ ਲੱਗਣਾ। ਸ਼ਹੀਦ ਬਚਨ ਸਿੰਘ ਦੜਬੇ ਦੀ ਟੀਮ ਦਾ ਜਿਹੜਾ ਵੀ ਜਾਫੀ ਜੱਫਾ ਲਾਵੇਗਾ ਪੰਜ ਹਜ਼ਾਰ ਦੀ ਗੱਲ ਹੋਣੀ ਹੈ। ਲਵਪ੍ਰੀਤ ਚੱਠਾ, ਗੁਰਪ੍ਰੀਤ ਘੁਮਾਣ, ਸਾਡਾ ਵੀਰ ਜੂਕੇ, ਕੁਲਵਿੰਦਰ ਚੱਠਾ, ਬਾਬੀ ਜੂਕੇ, ਆਓ ਸਾਰੇ ਭਰਾਵਾਂ ਵੱਲੋਂ ਚਮਕੌਰ ਘੁਮਾਣ ਹੋਣਾ ਵੱਲੋਂ ਵੱਡੇ ਮਾਣ ਦਿੱਤੇ ਜਾਣੇ ਆ। ਇਹ ਆ ਨੌਜਵਾਨ ਡੀਲਾ ਜਾਂਡਰੀ ਵਾਲਾ, ਇਹਦੇ ਵੀ ਚਰਚੇ ਕਹਿੰਦੇ ਇੰਗਲੈਂਡ ਦੀ ਧਰਤੀ ਹੋਇਆ। ਲਓ ਪੁਆਇੰਟ ਜਿਹੜਾ ਇਸ ਸਮੇਂ ਧਾਵੀ ਦੇ ਲਈ ਹੈ। ਆ ਕਹਿੰਦੇ ਗੱਡੀਆਂ ਦਾ ਆ ਕੰਬਾਈਨਾਂ ਦਾ ਜੇਤੂ ਆ ਮੇਰੇ ਮਿੱਤਰੋ। ਲਓ ਬੂਰੀਆ ਸਿਸਰ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਨੇ, ਚਾਰੇ ਕਹਿੰਦੇ ਸਿੰਘ ਸਭਾ ਸਲੋਦ ਲਈ ਇੰਗਲੈਂਡ ਦੀ ਧਰਤੀ ਖੇਡੇ। ਗੱਲ ਦੋਵੇਂ ਬਿੱਲਿਆਂ ਦੀ ਚੱਲਦੀ ਹੈ, ਗੱਲ ਸ਼ੀਰੇ ਦੀ ਚੱਲਦੀ ਹੈ, ਆਹ ਗੱਲ ਅਮਰਤ ਦੀ ਚੱਲਦੀ ਹੈ। ਲਓ ਦੇਖੋ ਵੀ ਪੁਆਇੰਟ ਬੂਰੀਏ ਨੇ ਜੋੜ ਦਿੱਤਾ ਹੈ। ਲੈ ਵੀ ਪ੍ਰੋਫੈਸਰ ਆ ਰਕੇਸ਼ ਆ ਗਿਆ।
ਰਕੇਸ਼ ਭਲਵਾਨ ਬੌਪੁਰੀਆ, ਤਿੰਨ ਸਾਲ ਇਹਨੇ ਅਖਾੜਿਆਂ ਦੇ ਵਿੱਚ ਪਹਿਲਵਾਨੀ ਕੀਤੀ ਹੈ। ਜਦੋਂ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ ਆਇਆ, ਫਿਰ ਬੌਪੁਰ ਬੌਪੁਰ ਕਰਵਾਤੀ ਮੇਰੇ ਮਿੱਤਰੋ। ਫਿਰ ਦੁਨੀਆ ਦੇ ਵਿੱਚ ਰਕੇਸ਼ ਰਕੇਸ਼ ਹੋ ਗਈ ਹੈ। ਇਹ ਨਿਊਜ਼ੀਲੈਂਡ ਵੀ ਤਕੜਾ ਖੇਡ ਆਇਆ, ਇਹਦੀਆਂ ਗੱਲਾਂ ਯੂਰਪ ਦੇ ਵਿੱਚ ਵੀ ਹੋਈਆਂ। ਇਹ ਮੁੰਡਾ ਇੰਗਲੈਂਡ ਦੇ ਵਿੱਚ ਵੀ ਵੱਡੇ ਮੇਲੇ ਜਿੱਤ ਕੇ ਆਇਆ। ਪੇਚਾ ਸ਼ੀਲੂ ਨਾਲ ਪਿਆ ਹੋਇਆ ਔਰ ਸ਼ੀਲੂ ਤੇ ਰਕੇਸ਼ ਦੀ ਟੱਕਰ ਚੱਲਦੀ ਹੈ ਕਿ ਕਬੱਡੀ ਦੇ ਸ਼ੌਕੀਨ ਅਸੀਂ ਦਿਲ ਦੇ ਰੰਗੀਨ, ਪੈਣ ਦੇਈਏ ਨਾ ਪੈਰਾਂ ਦੇ ਉੱਤੇ ਪਾਣੀ, ਉੱਡਦੇ ਪਰਿੰਦਿਆਂ ਦੇ ਪਰ ਗਿਣ ਲਈਏ, ਸਾਨੂੰ ਐਵੇਂ ਨਾ ਤੂੰ ਸੱਜਣਾ ਓਏ ਜਾਣੀ। ਇੱਕ ਪਾਸੇ ਬਿੱਲਾ ਬਲੂੜ ਵਾਲਾ, ਦੂਜੇ ਪਾਸੇ ਮਨ ਸਿੰਘ ਦੁਲਟ ਮੇਰੇ ਮਿੱਤਰੋ।
ਐਨ ਬੁਲਟ ਨੇ ਕਹਿੰਦੇ ਅੰਕ ਦਾ ਵਾਧਾ ਕਰ ਦਿੱਤਾ ਹੈ, ਬੁਲਟ ਨੇ ਅੰਕ ਦਾ ਵਾਧਾ ਕਰ ਦਿੱਤਾ ਹੈ। ਦੁਨੀਆ ਦੀਆਂ ਨਿਗਾਹਾਂ ਨੇ ਅੱਜ ਸਿਹਾਲ ਨਗਰ ਦੇ ਵਿੱਚ ਮੇਰੇ ਵੀਰੋ ਨੌ ਕਿੱਲੇ ਛੱਡੇ ਨੇ ਜੱਟ ਨੇ, ਜਿੱਥੇ ਅੱਜ ਕਹਿੰਦੇ ਮੇਲਾ ਚੱਲਦਾ। ਅੱਜ ਦੇ ਸਮੇਂ ਦੇ ਵਿੱਚ ਪ੍ਰੋਫੈਸਰ ਆ ਇੱਕ ਕਿੱਲਾ ਛੱਡਣਾ ਔਖਾ। ਅਗਲਾ ਕਹਿੰਦਾ ਵੀ ਠੇਕਾ ਸੱਤਰ ਤੋਂ ਪਚੱਤਰ ਹਜ਼ਾਰ ਚੱਲਦਾ, ਭਾਵੇਂ ਫਸਲ ਪਚਵੰਜਾ ਹਜ਼ਾਰ ਦੀ ਨਿਕਲੇ। ਹਾਂ ਨੌ ਕਿੱਲਿਆਂ ਦੇ ਵਿੱਚ ਜੱਟ ਨੇ ਮੇਲਾ ਕਰਵਾ ਕੇ ਵੱਖਰੇ ਰਿਕਾਰਡ ਬਣਾਉਣ ਵਾਲੀ ਗੱਲ ਕੀਤੀ ਹੋਈ ਹੈ। ਇਹ ਆ ਛੰਨਾ ਦੀ ਧਰਤੀ ਦਾ ਭੂਰੀ, ਲਾ ਬਿੱਲਾ ਤੇ ਭੂਰੀ, ਆ ਮੱਲ ਵੱਡੇ ਨੇ, ਮੱਲ ਵੱਡੇ ਨੇ, ਆ ਮੱਲ ਵੱਡੇ ਨੇ ਮੇਰੇ ਮਿੱਤਰੋ। ਲਓ ਛੰਨਾ ਦੀ ਧਰਤੀ ਦਾ ਭੂਰੀ ਐਨ ਅੰਕ ਦਾ ਵਾਧਾ ਕਰ ਚੁੱਕਿਆ ਹੈ, ਐਨ ਅੰਕ ਦਾ ਵਾਧਾ ਕਰ ਚੁੱਕਿਆ।
ਇੱਕ ਨੋਟ ਕਰਿਓ ਜੀ, ਜਿਹੜਾ ਰਿਵਿਊ ਸੀਗਾ ਉਹ ਰਿਵਿਊ ਚੈੱਕ ਕਰਕੇ ਨੰਬਰ ਸ਼ਹੀਦ ਬਚਨ ਸਿੰਘ ਕਬੱਡੀ ਅਕੈਡਮੀ ਦਿੜਬਾ ਨੂੰ ਦਿੱਤਾ ਗਿਆ ਹੈ ਤੇ ਆਹ ਟੀਮ ਦਾ ਹਾਫ ਸਮੇਂ ਤੱਕ ਕੋਈ ਵੀ ਰਿਵਿਊ ਜਿਹੜਾ ਉਹ ਸਵੀਕਾਰ ਨਹੀਂ ਕੀਤਾ ਜਾਊਗਾ। ਇਹ ਦੋਨੋਂ ਟੀਮਾਂ ਦੇ ਇੰਚਾਰਜ ਸਾਹਿਬਾਨ ਨੋਟ ਕਰ ਲੈਣ। ਇਹ ਚੱਕ ਅਲੀ ਸ਼ੇਰ ਵਾਲਾ ਸ਼ੀਰਾ ਮੇਰੇ ਮਿੱਤਰੋ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ ਹੈ। ਆਹ ਬੱਜਾ ਸਿੱਧਾ ਹਿੱਕ ਦੇ ਵਿੱਚ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਹੈ ਕਿ ਪੋਹ ਮਾਘ ਦੀ ਠੰਡ 'ਚ ਉੱਠ ਕੇ ਭੱਜਣਾ ਸੌਖਾ ਨਹੀਂ, ਨਸ਼ੇ ਪੱਤੇ ਤੋਂ ਦੂਰ ਰਹਿਣਾ ਵੀ ਸੱਜਣਾ ਸੌਖਾ ਨਹੀਂ, ਹਿੱਕ 'ਚ ਡਾਢਾ ਜ਼ੋਰ ਚਾਹੀਦਾ ਮਾਂ ਦਿਆ ਓਏ ਮੱਖਣਾ, ਉਂਝ ਗੱਡੀ ਮਗਰ ਕਬੱਡੀ ਲੈ ਕੇ ਘੁੰਮਦਾ ਜਣਾ। ਇਹ ਦਿਉਰੇ ਵਾਲਾ ਰਵੀ ਹੈ, ਇਹਨੇ ਵੀ ਦੁਨੀਆ ਮਨਾਈ ਹੈ, ਇਹ ਵੀ ਵੱਡੇ ਵੱਡੇ ਜਾਫੀਆਂ ਤੇ ਟੌਪ ਦੀਆਂ ਕਬੱਡੀਆਂ ਪਾ ਜਾਂਦਾ, ਪਰ ਜਾਨਲੀ ਵਾਲਾ ਢੀਲਾ ਹੈ। ਮੈਦਾਨ ਦੇ ਵਿੱਚ ਟਰੈਕਟਰਾਂ ਦਾ ਜੇਤੂ।
ਇਧਰ ਸਾਡੀ ਭੈਣ ਰੁਪਿੰਦਰ ਕੌਰ ਬਾਜਵਾ ਡੀਐਸਪੀ ਸਾਹਿਬ ਦਿੜਬਾ ਦਾ ਸਨਮਾਨ ਸਰਦਾਰ ਨਵਰੀਤ ਸਿੰਘ ਜੀ ਸਿੱਖ ਵਿਰਕ ਸਾਹਿਬ ਕਰ ਰਹੇ ਹੈ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਭੈਣ ਰੁਪਿੰਦਰ ਕੌਰ ਬਾਜਵਾ ਡੀਐਸਪੀ ਸਾਹਿਬ ਦਿੜਬਾ ਦਾ ਸਨਮਾਨ ਕੀਤਾ ਜਾ ਰਿਹਾ ਹੈ। ਡਾਕਟਰ ਮੱਕਰ ਸਿਹਾਲ ਜੀ ਨਾਲ ਨੇ।
ਆਕੋ ਗੱਭਰੂ ਹੈ, ਲਓ ਢੀਲਾ ਢੀਲਾ ਆਕੋ ਗੱਭਰੂ।
ਸ਼ੀਲੂ ਓਏ ਬਾਈ, ਸਿਹਾਲ ਦਾ ਮੇਲਾ ਕਿਵੇਂ ਲੱਗਦਾ ਅੱਜ? ਤੇ ਸਹੀ ਹੋ ਗਿਆ।
ਟੁੱਟਣ ਵਾਲੀ ਗੱਲ ਹੋਈ ਪਈ ਐ, ਦੁੱਖ ਟੁੱਟਣ ਵਾਲੀ ਗੱਲ ਹੋਈ ਪਈ ਐ। ਰਿਕਾਰਡ ਬਣਨੇ ਵੀ ਆ ਔਰ ਰਿਕਾਰਡ ਟੁੱਟਣੇ ਵੀ ਐ। ਅੱਜ ਸਵਰਾ ਦੇਣੇ ਨੇ ਮੇਰੇ ਮਿੱਤਰੋ, ਅੱਜ ਸਵਰਾ ਦੇਣੇ ਨੇ ਮੇਰੇ ਮਿੱਤਰੋ। ਲਓ ਰਵੀ ਦੀ ਰੇਡ ਆ, ਆ ਚਾਰ ਜਾਫੀ ਮਾਮਾ ਦੇ ਬਲੀ ਪੁੱਤ ਸਾਹਮਣਾ ਕਰਦੇ ਆ।
ਸਰਦਾਰ ਦਵਿੰਦਰ ਸਿੰਘ ਜੀ ਅਤਰੀ ਡੀਐਸਪੀ ਸਾਹਿਬ ਦਾ ਸਨਮਾਨ ਕੀਤਾ ਜਾ ਰਿਹਾ ਹੈ। ਐਸਪੀਡੀ ਸਰਦਾਰ ਦਵਿੰਦਰ ਸਿੰਘ ਜੀ ਅਤਰੀ ਸਾਹਿਬ।
ਸਰਦਾਰ ਦਵਿੰਦਰ ਸਿੰਘ ਅਤਰੀ ਸਾਹਿਬ ਦਾ ਸਨਮਾਨ ਵਿਸ਼ੇਸ਼ ਤੌਰ ਤੇ ਕੀਤਾ ਜਾ ਰਿਹਾ ਹੈ। ਵੱਡੀਆਂ ਮਾਣਮੱਤੀਆਂ ਸ਼ਖਸੀਅਤਾਂ ਨੇ, ਭੈਣ ਰੁਪਿੰਦਰ ਕੌਰ ਬਾਜਵਾ ਜੀ ਦਾ, ਉਹਨਾਂ ਦਾ ਵੀ ਮਾਨ ਸਨਮਾਨ ਕੀਤਾ ਗਿਆ ਅੱਜ ਦੇ ਮੇਲੇ ਦੇ ਵਿੱਚ। ਉਧਰੋਂ ਸਾਹਮਣੇ ਵਾਲਿਆ ਗੋਲਡੀ, ਇਹ ਤਰ੍ਹਾਂ ਮਠੱਡਿਆਂ ਦਾ ਸੱਤਾ ਕੁਲਵਿੰਦਰ ਸੋਤਾ, ਆਹ ਪਾਲੇ ਸੋਤੋ ਨੇ ਵੀ ਜੁੜੇ ਹੋਏ ਨੇ ਅੱਜ ਦੇ ਮੇਲੇ ਦੇ ਨਾਲ। ਕੰਮੇ ਔਜਲੇ ਹੋਣਾ ਦੀ ਗੱਲ ਆ। ਲਓ ਹਰਿਆਣੇ ਵਾਲਾ, ਹਰਿਆਣੇ ਵਾਲਾ, ਆਹ ਵੇਖਦਾ ਵੀ ਇਸ ਸਮੇਂ ਬਾਪਰੀਆ ਗੱਲ ਟਿਕਾਣੇ ਲਾ ਗਿਆ। ਜੇ ਦਰਸ਼ਕ ਵੀਰੇ ਮੈਂ ਦਾ ਸਵਾਦ ਆਉਂਦਾ ਤਾੜੀ ਤੋਂ
ਬਣਦੀ ਹੈ। ਵਾਹ ਓਏ ਜੈਂਗੋ, ਹੁੰਦੀ ਆ ਜੈਂਗੋ ਜੈਂਗੋ ਤੇਰੀਆਂ ਕਿਆ ਨੇ ਬਾਤਾਂ, ਯਾਰਾਂ ਦੀ ਵੇਖ ਚੜਾਈ ਮਾਰਦੇ ਵੈਰੀ ਲਾਤਾਂ। ਇਹ ਕਹਿੰਦੇ ਨੌਜਵਾਨ ਕਰਮਜੀਤ ਸਿੰਘ ਘਣਗਸ ਹੈ, ਇਹ ਸੀਸਰ ਵਾਲਾ ਭੁਰੀਆ ਮੇਰੇ ਮਿੱਤਰੋ, ਇਹ ਕੰਬਾਈਨਾਂ ਦਾ ਜੇਤੂ ਹੈ, ਇਹ ਲੋਕ ਦਿਲਾਂ ਦਾ ਜੇਤੂ ਧਾਵੀ ਹੈ। ਜਦੋਂ ਸ੍ਰੀ ਦਰਬਾਰ ਸਾਹਿਬ ਨੂੰ ਨਤਮਸਤਕ ਹੋਣ ਦੇ ਲਈ ਜਾਂਦੇ ਆ, ਉੱਥੇ ਪਹਿਲਾ ਪਿੰਡ ਆਉਂਦਾ ਜਿੱਥੇ ਦੋ ਬੁਰਜੀਆਂ ਨੇ, ਉਹ ਦਬੁਰਜੀ ਪਿੰਡ ਹੈ ਦੀਪ ਦਾ। ਅੱਜ ਅੰਮ੍ਰਿਤਸਰੀਆ ਮਾਲਵੇ ਦੇ ਵਿੱਚ ਪੁੱਜਿਆ ਹੋਇਆ ਹੈ। ਅੰਮ੍ਰਿਤਸਰ ਦੇ ਪਾਪੜ ਵੇ ਮੈਂ ਖਾਂਦੀ ਨਾ, ਤੂੰ ਕਰੇਨਾ ਆਕੜ ਵੇ ਮੈਂ ਸਹਿੰਦੀ ਨਾ। ਇੱਕ ਪਾਸੇ ਰਵੀ ਸਾਹੋਕੇ ਵਾਲਾ, ਮਾਲਵੇ ਦੀ ਟੱਕਰ ਮਾਝੇ ਨਾਲ ਚੱਲਦੀ ਹੈ ਤੇ ਮੇਲਾ ਸਿਹਾਲ ਦੇ ਵਿੱਚ ਚੱਲਦਾ ਹੈ। ਨੰਬਰ ਜਾਫੀ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਹੈ। ਇਹ ਮਨ ਸਿੰਘ ਦੁਲਟ ਹੈ, ਇਹ ਵੀ ਕਹਿੰਦੇ ਦੁਨੀਆ ਜਿੱਤਣ ਵਾਲਾ ਧਾਵੀ ਹੈ। ਇਹ ਪ੍ਰਧਾਨ ਗੁਰਮੇਲ ਸਿੰਘ ਜੀ ਦਿੜਬਾਹਰਾਂ ਦੇ ਤਿਆਰ ਕੀਤੇ ਚੋਬਰਾਂ ਦੇ ਵਿੱਚ ਆਉਂਦਾ ਮੇਰੇ ਮਿੱਤਰੋ। ਨੰਬਰ ਇਸ ਸਮੇਂ ਮਨ ਸਿੰਘ ਦੁਲਟ ਦਾ ਹੈ। ਮੈਚ ਅਗਲਾ ਵੀ ਚੋਟੀ ਦਾ ਹੋਊਗਾ। ਉਧਰ ਸਾਡਾ ਵੀਰ ਤਾਰੀ ਸਿਹਾਲ ਹੈ, ਡਾਕਟਰ ਬੱਬੂ ਹੈ, ਡਾਕਟਰ ਨਿਰਭੈ ਸਿੰਘ ਜੀ ਰਤੋਲ ਹੈ ਤੇ ਸਿਹਾਲ ਵਾਲਾ ਕਾਲਾ ਹੈ। ਬਾਈ ਮਨਦੀਪ ਪੁਲਸੀਏ ਦਾ, ਸਾਡੇ ਬਾਈ ਚੀਮੇ ਹੋਰਾਂ ਦਾ, ਸਾਰਿਆਂ ਦਾ ਅੱਜ ਦੇ ਮੇਲੇ ਦੇ ਲਈ ਬਹੁਤ ਵੱਡਾ ਯੋਗਦਾਨ ਹੈ।
ਵੱਡਾ ਯੋਗਦਾਨ ਆ, ਵੱਡਾ ਯੋਗਦਾਨ ਆ। ਲਓ ਫੁੱਲਾ ਸ਼ੁਸ਼ਕ ਦੀ ਧਰਤੀ ਦਾ, ਆਓ ਵੇਖਦੇ ਵੀ ਅੰਕ ਦਾ ਵਾਧਾ ਕਰ ਚੁੱਕਿਆ ਹੈ, ਅੰਕ ਦਾ ਵਾਧਾ ਕਰ ਚੁੱਕਿਆ ਹੈ। ਛੰਨਾ ਵਾਲੇ ਭੂਰੀ ਨੇ ਫਿਰ ਕਬੱਡੀ ਮੋੜ ਦਿੱਤੀ ਹੈ। ਬੂਟਾਂ ਦਾਣੇ ਦੀ ਧਰਤੀ ਦਾ, ਆਓ ਵੇਖਦੇ ਵੀ ਇਸ ਸਮੇਂ ਬਿੱਲਾ ਬਨੂੜ ਦਾ, ਅਮਰਤ ਵਰਸਾਲਪੁਰ ਦੀ ਧਰਤੀ ਦਾ। ਸ਼ੀਰੇ ਵਰਗੇ ਚਾਰ ਜਾਫੀਆਂ ਦੇ ਵਿੱਚ ਆਓ ਸ਼ੀਰੇ ਦਾ ਪੈ ਗਿਆ ਪੰਗਾ। ਲੱਗਦਾ ਜੋਰ ਅੱਡੀ ਚੋਟੀ ਦਾ, ਲੱਗਦਾ ਜੋਰ ਅੱਡੀ ਚੋਟੀ ਦਾ। ਖੜਕਾ ਦੜਕਾ, ਕੁੰਡਿਆਂ ਦੇ ਸਿੰਘ ਫਸਣ ਵਾਲੀ ਗੱਲ ਹੈ, ਕੁੰਡਿਆਂ ਦੇ ਸਿੰਘ ਫਸਣ ਵਾਲੀ ਗੱਲ ਹੈ। ਆਓ ਵਾਹ ਓਏ ਛੰਨਾ ਵਾਲਿਆ, ਵਾਹ ਓਏ ਸ਼ੀਰਿਆ, ਜ਼ੋਰ ਲੱਗਦਾ ਕਿ ਜੱਟ ਨੂੰ ਡੱਕਣ ਦੇ ਲਈ ਹਾਕੀ ਦੇ ਗਰਾਊਂਡ ਜਿੱਡਾ ਦਿਲ ਚਾਹੀਦਾ, ਹਾਕੀ ਦੇ ਗਰਾਊਂਡ ਜਿੱਡਾ ਦਿਲ ਚਾਹੀਦਾ। ਕੌਣ ਕਿਹਨੂੰ ਡੱਕਦਾ, ਕੌਣ ਕਿਹਦੀ ਟਾਪ ਲਵਾਉਂਦਾ, ਦੱਸੂਗਾ ਸਮਾਂ। ਅੱਜ ਖਰੇ ਤੋਂ ਖਰੇ, ਪਰੇ ਤੋਂ ਪਰੇ, ਆਹ ਮੱਲ ਚੋਟੀ ਦੇ ਆਏ ਹੋਏ ਆ।
ਦੁਨੀਆ ਦੇ ਟੌਪਰ ਅੱਜ ਸਿਹਾਲ ਦੇ ਮੇਲੇ ਤੇ ਕਬੱਡੀਆਂ ਪਾਉਂਦੇ ਫਿਰਦੇ ਆ। ਰਕੇਸ਼ ਬੌਪਰੀਆ ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ। ਪਹਿਲੇ ਹਾਫ ਖੇਡ ਜਿਹੜੀ ਸਮਾਪਤ ਹੈ। ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਤੇ ਸ਼ਹੀਦ ਬੀਬੀ ਸੁੰਦਰੀ ਸਪੋਰਟਸ ਕਲੱਬ ਯੂ ਐਸ ਏ, ਇਹ ਦੋਨੋਂ ਕਲੱਬਾਂ ਨੇ ਸਾਂਝੇ ਤੌਰ ਤੇ ਟੀਮ ਬਣਾਈ ਹੈ। ਇਹ ਟੀਮ ਦਾ ਇਸ ਤੋਂ ਅਗਲਾ ਮੈਚ ਜੰਗੀਆਣਾ ਪਿੰਡ ਦੀ ਟੀਮ ਨਾਲ ਹੋਊਗਾ। ਸ਼ਹੀਦ ਬਚਨ ਸਿੰਘ ਕਬੱਡੀ ਅਕੈਡਮੀ ਦਿੜਬਾ ਮੰਡੀ ਦੀ ਟੀਮ ਦੇ ਇਸ ਮੈਚ ਦੇ ਵਿੱਚ ਪੰਦਰਾਂ ਨੰਬਰ ਤੇ ਦੂਸਰੇ ਪਾਸੇ ਟੀਮ ਜਿਹੜੀ ਹਰਿਆਣਾ ਸਪੋਰਟਸ ਕਲੱਬ ਕੈਥਲ ਖੇਡ ਰਹੀ ਹੈ, ਉਹ ਟੀਮ ਦੇ ਸਾਢੇ ਪੰਦਰਾਂ ਨੰਬਰ, ਅੱਧੇ ਨੰਬਰ ਦਾ ਫਾਸਲਾ ਹੈ। ਔਰ ਜਿਹੜੇ ਭਰਾਵਾਂ ਨੇ ਸਟੇਜ ਦੇ ਅਗਲੇ ਪਾਸੇ ਕੁਰਸੀਆਂ ਲਾਈਆਂ, ਪ੍ਰਸ਼ਾਸਨ ਵੱਲੋਂ ਬੇਨਤੀ ਹੈ ਮੇਰਾ ਵੀਰ ਬਣ ਕੇ ਉਹ ਕੁਰਸੀਆਂ ਸਾਈਡ ਤੇ ਕਰ ਲਿਓ, ਬੜੀ ਮਿਹਰਬਾਨੀ ਹੋਊਗੀ।
ਜਿਹੜੇ ਵੀਰ ਲਵੇ ਮੂਵ ਸਪਰੇ ਆ, ਪਲੀ ਪਲੇਅਰ ਮੰਗ ਕਰ ਰਿਹਾ, ਜਲਦੀ ਪੁੱਜਦੀ ਕੀਤੀ ਜਾਵੇ। ਜਿਹੜੇ ਵੀਰ ਲਵੇ ਮੂਵ ਸਪਰੇ ਹੈ, ਕਮਾਓ ਜਲਾਈ ਸਾਡੇ ਗੀਤਾ ਬਾਜਵਾ ਜੀ, ਪਾਲਾ ਬਾਜਵਾ ਜੀ ਔਰ ਸਾਡੇ ਬਲਵਿੰਦਰ ਚੱਠਾ ਜੀ, ਉਹ ਵੀ ਆਪਦੇ ਮੇਲੇ ਨਾਲ ਜੁੜੇ ਹੋਏ ਨੇ।
ਇੱਕ
ਚਮਕੌਰ ਘੁਮਾਣ ਇੰਗਲੈਂਡ ਦੇ ਵਿੱਚ ਵਸਦਾ, ਉਹਨਾਂ ਦੇ ਸਾਥੀਆਂ ਦੇ ਵਿੱਚੋਂ ਨੇ ਜੀ।
ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਅਪੀਲ ਹੈ, ਕਾਲਾ ਸ਼ਰਮਾ ਜੀ, ਤੁਹਾਡੇ ਕੋਲ ਜਿਹੜੀਆਂ ਕੁਰਸੀਆਂ ਲੱਗੀਆਂ ਇਹ ਪਲੀਜ਼ ਥੋੜਾ ਜਿਹਾ ਪਿੱਛੇ ਕਰਵਾ ਦਿਓ। ਇਹ ਆਪਣੀ ਜ਼ਿੰਮੇਵਾਰੀ, ਆਪਣਾ ਘਰ ਦਾ ਟੂਰਨਾਮੈਂਟ ਹੈ, ਸਾਰੇ ਵੀਰਾਂ ਨੇ ਆਪੋ ਆਪਣੀ ਜ਼ਿੰਮੇਵਾਰੀ ਸਮਝਣੀ ਹੈ। ਦੂਜੇ ਹਾਫ ਦੀ ਖੇਡ ਸ਼ੁਰੂ ਹੋ ਗਈ ਹੈ। ਸ਼ਹੀਦ ਬਚਨ ਸਿੰਘ ਕਬੱਡੀ ਅਕੈਡਮੀ ਦਿੜਬਾ, ਪ੍ਰਧਾਨ ਗੁਰਮੇਲ ਸਿੰਘ ਹੋਰਾਂ ਦੀ ਟੀਮ ਜਿਹੜੀ ਉਹ ਮੇਨ ਸਟੇਜ ਤੋਂ ਖੱਬੇ ਪਾਸੇ ਚਲੀ ਗਈ ਹੈ ਔਰ ਦੂਸਰੇ ਪਾਸੇ ਟੀਮ ਕਹਿੰਦੇ ਇੱਕ ਲੇਬੀਆ ਸਪੋਰਟਸ ਕਲੱਬ ਕੈਥਲ ਹੈ, ਸ਼ੀਲੂ ਹੋਰਾਂ ਦੀ ਟੀਮ ਜਿਹੜੀ ਉਹ ਮੇਨ ਸਟੇਜ ਤੋਂ ਸੱਜੇ ਪਾਸੇ ਖੇਡ ਰਹੀ ਹੈ। ਵਿਸ਼ੇਸ਼ ਤੌਰ ਤੇ ਸ੍ਰੀ ਗੁਲਾਬ ਸਿੰਘ ਜੀ ਸੈਣੀ, ਚੇਅਰਮੈਨ ਏਸ਼ੀਆ ਕਬੱਡੀ ਫੈਡਰੇਸ਼ਨ, ਅੱਜ ਦੇ ਟੂਰਨਾਮੈਂਟ ਤੇ ਪੁੱਜੇ ਹੋਏ ਹੈ। ਸਾਨੂੰ ਵਿਸ਼ੇਸ਼ ਤੌਰ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਔਰ ਜੀ ਆਇਆਂ ਆਖਦੇ ਆ ਅੱਜ ਦੇ ਮੇਲੇ ਤੇ ਜਿੰਨੀਆਂ ਵੀ ਸਤਿਕਾਰਯੋਗ ਰੂਹਾਂ ਪੁੱਜੀਆਂ, ਸਾਰਿਆਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ।
ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਇੱਕੀ ਫਰਵਰੀ ਚਮਕਾਰ ਚੌਧਰੀ ਕਹਿੰਦਾ ਸੁਖਚੈਨ ਘੁਮਾਣ ਸਾਡਾ ਵੀਰ, ਉਹ ਕਹਿੰਦੇ ਨੇ ਵੀ ਸਵਿਫਟ ਗੱਡੀਆਂ ਦੇਣੀਆਂ ਨੇ ਜਿਹੜੇ ਦਰਸ਼ਕ ਵੀਰ ਮੇਲਾ ਵੇਖਣ ਆਉਣਗੇ ਉਹਨਾਂ ਨੂੰ ਸਵਿਫਟ ਗੱਡੀਆਂ ਜਿੱਥੇ ਬੈਸਟਾਂ ਦਿੱਤੀਆਂ ਜਾਣੀਆਂ ਨੇ, ਉੱਥੇ ਦਰਸ਼ਕਾਂ ਦੇ ਲਈ ਇਲੈਕਟ੍ਰੀਕਲ ਸਕੂਟਰੀਆਂ ਦਿੱਤੀਆਂ ਜਾਣਗੀਆਂ, ਫ੍ਰੀ ਕੂਪਨ ਵੰਡੇ ਜਾਣਗੇ। ਆਹ ਵੇਖਦਾ ਵੀ ਰਵੀ, ਆਹ ਰਵੀ ਤੇ ਸ਼ੀਰਾ, ਆਹ ਦੋ ਮੱਲਾਂ ਦੇ ਦਰਮਿਆਨ ਟੱਕਰ ਹੈ। ਪੁਆਇੰਟ ਜਿਹੜਾ ਧਾਵੀ ਦੇ ਲਈ ਆ। ਚਮਕਾਰ ਘੁਮਾਣ, ਬਲੈਕ ਬਾਡਾ ਸ਼ਿਵਮ ਗਰਗ, ਕੁਲਵਿੰਦਰ ਚੱਠਾ, ਲਵਪ੍ਰੀਤ ਚੱਠਾ, ਗੁਰਪ੍ਰੀਤ ਘੁਮਾਣ, ਬਾਬੀ ਜੀਕੇ। ਇਹ ਤਰ੍ਹਾਂ ਸਾਡਾ ਵੀ ਸਾਹਮਣੇ ਵਾਲੇ ਗੋਡੀ ਗੋਗੀ ਪੰਡਾਲ ਹੋਣਾ ਵੱਲੋਂ ਸ਼ਹੀਦ ਬਚਨ ਸਿੰਘ ਦਿੜਬੇ ਦੀ ਟੀਮ ਦਾ ਜਿਹੜਾ ਵੀ ਜਾਫੀ ਜੱਫਾ ਲਾਵੇਗਾ, ਬਲਕਾਰ ਘੁਮਾਣ ਹੋਣਾ ਵੱਲੋਂ ਪੰਜ ਪੰਜ ਹਜ਼ਾਰ ਦਿੱਤਾ ਜਾਣਾ ਮੇਰੇ ਵੀਰੋ।
ਪੰਜ ਹਜ਼ਾਰ ਕਹਿੰਦੇ ਜੱਫਿਆਂ ਤੇ ਅੱਜ ਦੇ ਟੂਰਨਾਮੈਂਟ ਤੇ ਦਿੱਤਾ ਜਾਊਗਾ। ਅੱਜ ਦੇ ਦਿਨ ਦਾ ਤੀਜਾ ਮੁਕਾਬਲਾ ਮੈਦਾਨ ਦੇ ਵਿੱਚ ਚੱਲ ਰਿਹਾ ਹੈ। ਦੁਨੀਆ ਦੇ ਟੌਪਰ ਖਿਡਾਰੀਆਂ ਦੀ ਟੱਕਰ ਚੱਲ ਰਹੀ ਹੈ। ਰਵੀ ਕੈਲਰਮ ਵਾਲਾ।
ਹੈਲੋ ਪ੍ਰੋਫੈਸਰ ਸਾਹਿਬ ਸ੍ਰੀ ਗੁਲਾਬ ਸਿੰਘ ਜੀ ਸੈਣੀ, ਚੇਅਰਮੈਨ ਏਸ਼ੀਅਨ ਕਬੱਡੀ ਫੈਡਰੇਸ਼ਨ, ਉਚੇਚੇ ਤੌਰ ਤੇ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ, ਜਿਨ੍ਹਾਂ ਦੀ ਬਦੌਲਤ ਅੱਜ ਇਸ ਕਬੱਡੀ ਕੱਪ ਤੇ ਸ਼ੀਲੂ ਹਰਿਆਣਾ ਖੇਡ ਰਿਹਾ ਹੈ, ਰਵੀ ਦਿਉਰਾ ਖੇਡ ਰਿਹਾ ਹੈ। ਉੱਤਰਾਖੰਡ ਦੇ ਵਿੱਚ ਆਲ ਇੰਡੀਆ ਕਬੱਡੀ ਚੈਂਪੀਅਨਸ਼ਿਪ ਹੋ ਰਹੀ ਸੀ। ਡਾਕਟਰ ਬੱਗਰ ਸਿਆਲ ਹੋਰਾਂ ਨੇ ਬੇਨਤੀ ਕੀਤੀ ਸ੍ਰੀ ਗੁਲਾਬ ਸਿੰਘ ਜੀ ਸੈਣੀ ਨੂੰ ਵੀ ਸਾਡਾ ਮੇਲਾ ਬਹੁਤ ਵੱਡਾ ਹੈ, ਸ਼ੀਲੂ ਤੇ ਰਵੀ ਸਾਡੇ ਕੋਲ ਖੇਡਣੇ ਚਾਹੀਦੇ ਨੇ। ਸੋ ਅਸੀਂ ਉਚੇਚੇ ਤੌਰ ਤੇ ਰਜੇਸ਼ ਕੈਰੋਂ ਜੀ ਸਾਡੇ ਕੋਚ ਸਾਹਿਬ ਉਹਨਾਂ ਨੂੰ ਲੈ ਕੇ ਆਏ ਨੇ। ਮੈਂ ਸ੍ਰੀ ਗੁਲਾਬ ਸਿੰਘ ਜੀ ਸੈਣੀ ਦਾ ਧੰਨਵਾਦ ਕਰਾਂ। ਤੁਸੀਂ ਮੈਚ ਕੰਟੀਨਿਊ ਰੱਖੋ, ਜਿਸ ਤੋਂ ਬਾਅਦ ਆਪਾਂ ਇਹਨਾਂ ਦੇ ਸਵਾਗਤ ਦੇ ਵਿੱਚ ਬੋਲਾਂਗੇ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਸਾਹਮਣੇ ਬੂਰੀਆ ਵਧਿਆ ਹੋਇਆ ਹੈ। ਇਹ ਦੇਦਨਾ ਦੇ ਮੇਲੇ ਤੋਂ ਕਹਿੰਦੇ ਕਮੈਨ ਦਾ, ਇਹ ਗੱਡੀਆਂ ਦਾ ਜੇਤੂ ਆ ਮੇਰੇ ਮਿੱਤਰੋ। ਲਓ ਵੇਖਦਾ ਵੀ ਅਸ ਨੇ, ਇਹ ਆ ਰਾਜੀ ਨੌਜਵਾਨ, ਇਹ ਆ ਭੁੱਲਣ ਦੀ ਧਰਤੀ ਦਾ, ਇਹ ਆ ਰਾਜੀ ਨੌਜਵਾਨ। ਪਰ ਆਹ ਮੁੰਡੇ ਦਾ ਵੀ ਅੱਜ ਕੱਲ ਕਾਮਲੀਏ
ਦੌਰ ਚੱਲਦਾ ਹੈ। ਇਹ ਮੁੰਡੇ ਦਾ ਅੱਜ ਕੱਲ ਟੌਰ ਚੱਲਦਾ ਹੈ। ਇਹ ਮੁੰਡੇ ਦਾ ਅੱਜ ਕੱਲ ਵਕਤ ਚੱਲਦਾ ਹੈ। ਉਹ ਮੈਦਾਨ ਦੇ ਵਿੱਚ ਦੀਪ ਦਬੁਰਜੀ ਵਾਲਾ ਇਸ ਸਮੇਂ ਕਬੱਡੀ ਕਬੱਡੀ ਕਰਦਾ ਹੋਇਆ ਹੈ। ਇੱਕ ਪਾਸੇ ਸ਼ੂਸ਼ਕ ਵਾਲਾ ਹੈ, ਪਰ ਦੂਸਰੇ ਪਾਸੇ ਨੌਜਵਾਨ ਇਸ ਸਮੇਂ ਮੁਕਾਬਲਾ ਕਰਦਾ ਹੋਇਆ ਹੈ। ਦਬੁਰਜੀ ਵਾਲਾ ਦੀਪ ਨੰਬਰ ਦਾ ਵਾਧਾ ਕਰ ਗਿਆ ਹੈ। ਇਹ ਮਨ ਸਿੰਘ ਦੁਲਟ ਹੈ, ਇਹ ਦਿੜਬੇ ਦੀ ਕਬੱਡੀ ਦਾ ਮਾਣ ਹੈ। ਦਿੜਬੇ ਇਲਾਕੇ ਨੇ ਵੱਡੇ ਵੱਡੇ ਮੱਲ ਪੈਦਾ ਕਰਕੇ ਸਾਡੀਆਂ ਇਹਨਾਂ ਖੇਡ ਮੈਦਾਨਾਂ ਨੂੰ ਹੈ। ਧੂਰਕੋਟੀਆ ਸ਼ੀਰਾ ਇਸ ਸਮੇਂ ਟਰਾਈ ਕਰਦਾ ਹੋਇਆ ਹੈ। ਮੈਚ ਅਗਲਾ ਵੀ ਚੋਟੀ ਦਾ ਹੋਊਗਾ। ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਤੇ ਸ਼ਹੀਦ ਬੀਬੀ ਸੁੰਦਰੀ ਸਪੋਰਟਸ ਕਲੱਬ ਯੂ ਐਸ ਏ, ਇਹ ਟੀਮ ਜਿਹੜੀ ਸਾਂਝੇ ਤੌਰ ਤੇ ਬਣੀ ਹੈ, ਇਹ ਟੀਮ ਦਾ ਜੰਗੀਆਂ ਨੇ ਪਿੰਡ ਦੀ ਟੀਮ ਨਾਲ ਮੈਚ ਹੋਊਗਾ। ਮੇਰੀ ਬੇਨਤੀ ਹੈ,
ਇਹ ਟੀਮਾਂ ਵੀ ਜਿਹੜੀਆਂ ਤਿਆਰੀ ਪਰ ਬਿਲਕੁਲ ਤਿਆਰ ਪਰ ਤਿਆਰ ਰਹਿਣਗੀਆਂ, ਤਿਆਰੀ ਦੇ ਵਿੱਚ ਰਹਿਣਗੀਆਂ। ਲਓ ਸ਼ੀਰਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਲੈ ਵੀ ਡਾਕਟਰਾ ਦਿੜਬੇ ਵਾਲਾ ਨੇ ਮੂੰਹੋਂ ਆਪ ਕਹਿ ਦਿੱਤਾ ਵੀ ਅਸੀਂ ਨੇ ਮੇਲੇ ਚੋਟੀ ਦੇ ਕਰਾਇਆ, ਚੋਟੀ ਦੇ ਸਿੰਗਰ ਲਾਇਆ, ਵੀ ਸਾਡੇ ਜਿਗਰੇ ਬਹੁਤ ਵੱਡੇ ਸਨ ਦਿੜਬੇ ਵਾਲਿਆਂ ਦੇ, ਪਰ ਸਾਰੇ ਦਿੜਬੇ ਵਾਲਿਆਂ ਦੇ ਜਿਗਰੇ ਸਿਆਲ ਵਾਲੇ ਜੱਟ ਨੇ ਮੱਠੇ ਪਾ ਦਿੱਤੇ ਨੇ। ਇਹ ਵੀ ਰਿਕਾਰਡ ਵਾਲੀ ਗੱਲ ਆ ਮੇਰੇ ਮਿੱਤਰੋ।
ਇਹੀ ਟੀਮਾਂ ਨੂੰ ਲਾਈਨ ਅਪ ਕਰ ਲਿਓ ਜਦੋਂ ਮੈਚ ਬੰਦ ਹੋ ਗਿਆ। ਪ੍ਰੋਫੈਸਰ ਸਾਹਿਬ ਸੈਣੀ ਸਾਹਿਬ ਇਹਨਾਂ ਟੀਮਾਂ ਦੇ ਨਾਲ ਹੀ ਰੂਬਰੂ ਹੋਣਗੇ।
ਆਓ ਸਿਰੇ ਦਾ ਮੈਚ ਆ, ਸਿਰੇ ਦਾ ਮੈਚ ਹੈ, ਐਨ ਸਿਰੇ ਦਾ ਮੈਚ ਚੱਲਦਾ, ਐਨ ਸਿਰੇ ਦਾ ਮੈਚ। ਸ਼ੀਲੂ ਦੇ ਤਿੰਨ ਜੱਫਿਆਂ ਤੇ ਗਿਆਰਾਂ ਹਜ਼ਾਰ ਦੀ ਗੱਲ ਹੋਈ ਆ। ਲਾਲੀ ਕੈਨੇਡਾ, ਲਾਡੀ ਕੈਨੇਡਾ। ਵੀਰ ਜੀ ਦੱਸਿਓ ਵੀ ਉਹਦੇ ਤਿੰਨ ਜੱਫੇ ਹੋ ਗਏ ਆ ਜਾਂ ਜ਼ਰੂਰ ਦੱਸਿਓ, ਫਿਰ ਮਾਇਆ ਹੋਰ ਲਾ ਦੇਣੀ ਆ। ਖੁੱਲੇ ਖਰਚੇ ਨੇ, ਆਹ ਗੱਲਾਂ ਵੱਡੀਆਂ ਨੇ, ਆ ਪੈਂਦੀ ਰੇਡ ਆ, ਚਾਰ ਜਾਫੀ ਆ ਮੇਰੇ ਮਿੱਤਰੋ। ਕੌਣ ਡੱਕਦਾ, ਕੌਣ ਰੱਖਦਾ, ਦੱਸੂਗਾ ਸਮਾਂ। ਔਰ ਰਕੇਸ਼
ਰਵੀ, ਰਕੇਸ਼ ਤੇ ਰਵੀ ਦੀ ਟੱਕਰ ਸਿਹਾਲ ਦੇ ਮੇਲੇ ਤੇ ਦੁਨੀਆ ਦਾ ਇਕੱਠ ਵੱਡਾ।
ਉਹ ਦੁਨੀਆ ਆਨੰਦ ਮਾਣਦੀ ਹੈ ਛੇਵੇਂ ਸਾਲ ਦੇ ਮੇਲੇ ਦਾ। ਅੱਜ ਬਾਪੂ ਜਰਨੈਲ ਸਿੰਘ ਜੀ, ਮਾਤਾ ਸਰਜੀਤ ਕੌਰ ਜੀ, ਜਿਨ੍ਹਾਂ ਦੀ ਨਿੱਘੀ ਯਾਦ ਨੂੰ ਸਮਰਪਿਤ ਸਿਹਾਲ ਦੇ ਵਿੱਚ ਮੇਲਾ ਚੱਲ ਰਿਹਾ ਹੈ।
ਦਲਵੀਰ ਡਾਕਟਰ ਜੀ ਬਲਕਾਰ ਘੁਮਾਣ ਨੂੰ ਮਿਲਣ ਜੀ ਸਟੇਜ ਦੇ ਸਾਹਮਣੇ ਆ ਕੇ। ਦਲਵੀਰ ਡਾਕਟਰ ਜੀ।
ਗੁਰਤੇਜ ਵੀਰ ਬਣ ਕੇ ਪੰਜ ਚਾਰ ਮਿੰਟ ਰਹਿੰਦੇ ਆ, ਜਿਹੜੀ ਘਾਟ ਵਾਧਾ ਵੀਰੇ ਬੋਲ ਲਈ। ਆਹ ਮੈਚ ਸਿਰੇ ਦਾ, ਦੁਨੀਆ ਨੂੰ ਸਵਾਦ ਲੈਣ ਦੋ। ਆਹ ਮੈਚ ਸਿਰੇ ਦਾ,
ਮੈਚ ਚੋਟੀ ਦਾ। ਲਾਲੀ ਕੈਨੇਡਾ ਮੱਘਰ ਸਿਹਾਲ ਤੇ ਲਾਡੀ ਕੈਨੇਡਾ ਵੱਲੋਂ ਤਿੰਨ ਜੱਫੇ ਸ਼ੀਲੂ ਦੇ ਇੱਕੀ ਹਜ਼ਾਰ ਦੇ ਹੋਣਗੇ। ਇੱਕੀ ਹਜ਼ਾਰ ਦੇ ਤਿੰਨ ਜੱਫੇ ਹੋਣਗੇ।
ਇੱਕੀ ਹਜ਼ਾਰ, ਇੱਕੀ ਹਜ਼ਾਰ, ਇੱਕੀ ਹਜ਼ਾਰ। ਵਿੱਕੀ ਧਾਲੀਵਾਲ ਨੇ ਗੱਲ ਕੀਤੀ ਆ, ਸ਼ੀਲੂ ਵਾਂਗੂ ਢੇਰੀਆਂ ਤੋਂ ਮੋੜੇ ਹੋਇਆ, ਲੀਗਾ ਲਿਗਾਮੈਂਟ ਸੜੇ ਜੋੜ ਤੋੜੇ ਹੋਇਆ। ਵਿੱਕੀ ਧਾਲੀਵਾਲ ਨੇ ਗੱਲ ਕੀਤੀ ਆ। ਆਓ ਅੱਤ ਲਾਲਾ ਲਾਲਾ ਹੁੰਦੀ ਆ, ਲਾਲਾ ਲਾ ਹੁੰਦੀ ਨਹੀਂ, ਕਰਾਉਣੀ ਪੈਂਦੀ ਐ। ਗੁੱਡੀ ਚੜ੍ਹਦੀ ਨਹੀਂ,
ਇਹ ਸੱਜਣਾ ਚੜਾਉਣੀ ਪੈਂਦੀ ਐ। ਗੁੱਡੀ ਚੜ੍ਹਦੀ ਨਹੀਂ, ਸੱਜਣਾ ਚੜਾਉਣੀ ਪੈਂਦੀ ਐ। ਲਾਲਾ ਲਾਲਾ ਹੁੰਦੀ ਨਹੀਂ, ਕਰਾਉਣੀ ਪੈਂਦੀ ਐ। ਅਣਦਾਣੇ ਵਾਲਾ ਬੂਟਾ ਪਹਿਲਾਂ ਵੀ ਕਰਕੇ ਹਟਿਆ ਕੰਮ ਕਸੂਤਾ, ਇਸ ਵਾਰ ਪੇਚਾ ਫਿਰ ਪੈ ਗਿਆ ਮੇਰੇ ਮਿੱਤਰੋ। ਇੱਕ ਪਾਸੇ ਵੇਖਦੇ ਆ ਇਹ ਸੀਸਰ ਵਾਲਾ ਭੁਰੀਆ, ਜੇ ਮਾਤੜ ਬੰਦੇ ਦਾ ਕਿਤੇ ਸੂਤ ਲੱਗ ਜੇ, ਕਿੱਥੋਂ ਫਿਰ ਲੋਕ ਇਹ ਜਰਨ ਵੇਖ ਕੇ। ਦੁਨੀਆ ਜਿਉਂਦੀ ਵੇਖ ਵੇਖ ਜੱਟ ਨੂੰ, ਕਈਆਂ ਦਾ ਤਾਂ ਹੁੰਦਾ ਏ ਮਰਨ ਵੇਖ ਕੇ। ਦੁਨੀਆ ਜਿਉਂਦੀ ਵੇਖ ਵੇਖ ਜੱਟ ਨੂੰ, ਕਈਆਂ ਦਾ ਤਾਂ ਹੁੰਦਾ ਏ ਮਰਨ ਵੇਖ ਕੇ। ਅੱਜ ਮੱਘਰ ਸਿਹਾਲ ਨੇ ਸਿਰਾ ਕਰਵਾਤਾ। ਆਓ ਮੇਰੇ ਮਿੱਤਰੋ, ਢੀਲਾ ਜਾਨਲੀ ਵਾਲਾ ਅੱਜ ਲੁੱਡੀਆਂ ਪਾਉਂਦਾ ਫਿਰਦਾ।
ਆਓ ਲੋਡੀਆਂ ਪਾਉਂਦਾ ਫਿਰਦਾ ਕਿ ਬਾਰਾਂ ਕਹਿੰਦੇ ਜਨਵਰੀ ਦੋ ਹਜ਼ਾਰ ਛੱਬੀ ਆ, ਆ ਰੀਝਾਂ ਨਾਲੇ ਆਉਂਦੇ ਜੱਟ ਪੂਰਾ ਕੰਮ ਦੱਬੀ ਐ। ਆਓ ਸਿਰਾ ਕਰਵਾਉਣਾ ਪਿੰਡਾਂ ਦਾ ਰਿਵਾਜ ਆ, ਨਹੀਂ ਮੱਘਰ ਦੇ ਮੇਲੇ ਤੇ ਅੱਜ ਦੇਣੇ ਸਵਰਾਜ ਐ। ਆਓ ਚਮਕੌਰ ਦੇ ਮੇਲੇ ਤੇ ਅੱਜ ਦੇਣੇ ਨਵੇਂ ਸਵਰਾਜ ਐ। ਇਸ ਤੁਹਾਡੇ ਸਾਰੇ ਦਰਸ਼ਕਾਂ ਦੇ ਪਿਆਰ ਸਦਕਾ ਬਹੁਤੇ ਕਹੀ ਜਾਂਦੇ ਆ ਵੀ ਕਬੱਡੀ ਵਾਲੇ ਤੇ ਬੌਲੇ ਹੋ ਗਏ ਐ। ਇੱਕ ਇੱਕ ਕਰੋੜ, ਡੇਢ ਡੇਢ ਕਰੋੜ ਰੁਪਇਆ ਇੱਕ ਇੱਕ ਦਿਨ ਦੇ ਮੇਲਿਆਂ ਤੇ ਲੈ ਜਾਂਦੇ ਆ। ਗੱਲ ਸ਼ੌਕ ਦੀ ਐ ਵੀ ਚੰਗੇ ਪਾਸੇ ਲਾਉਂਦੇ ਆ, ਕਿਹੜਾ ਮਾੜੇ ਪਾਸੇ ਲਾਉਂਦੇ ਆ।
ਕਿਆ ਬਾਤ ਹੈ, ਵੱਡੇ ਰਾਜ ਦੀਆਂ ਗੱਲਾਂ। ਕੌਣ ਕੌਣ ਕਰੂ ਅੱਜ ਰਾਜ ਮਿੱਤਰੋ? ਸਿਹਾਲ ਵਿੱਚੋਂ ਜਿੱਤੂ ਕੌਣ ਸਵਰਾਜ ਮਿੱਤਰੋ? ਇੱਕੀ ਹਜ਼ਾਰ ਦਾ ਜਫਾ ਹੋਊਗਾ। ਆਹ ਮੈਦਾਨ ਦੇ ਵਿੱਚ ਸ਼ੀਲੂ ਤੇ ਟੱਕਰ ਕਹਿੰਦੇ ਸ਼ੀਰੇ ਦੀ ਚੱਲਦੀ ਹੈ। ਇਹ ਦਿਉਰੇ ਵਾਲਾ ਰਵੀ ਹੈ, ਇਹ ਵੀ ਲੰਮੇ ਸਮੇਂ ਤੋਂ ਮੈਦਾਨਾਂ ਦਾ ਸ਼ਿੰਗਾਰ ਬਣਿਆ ਹੋਇਆ ਹੈ, ਇਹਦਾ ਵੀ ਸਿੱਕਾ ਚੱਲਦਾ। ਅਣਦਾਣੇ ਵਾਲਾ ਬੂਟਾ ਇਸ ਵਿੱਚ ਟਰਾਈ ਕਰਦਾ ਹੋਇਆ ਹੈ। ਨੰਬਰ ਰੇਡਰ ਦੇ ਹਿੱਸੇ ਦੇ ਵਿੱਚ ਜਾ ਜੜਿਆ। ਅੱਜ ਸਿਹਾਲ ਪਿੰਡ ਰੌਣਕ ਵੱਡੀ ਲੱਗੀ ਹੋਈ ਹੈ। ਵੀਹ ਫਰਵਰੀ ਨੂੰ ਫਤਿਹਪੁਰ ਦੇ ਵਿੱਚ ਕਬੱਡੀਆਂ ਪੈਣਗੀਆਂ। ਇੱਕੀ ਫਰਵਰੀ ਰਾਮਪੁਰ ਗੁੱਜਰਾਂ ਛੰਨਾ ਦੇ ਵਿੱਚ ਬੈਸਟਾਂ ਦੇ ਲਈ ਸਵਿਫਟ ਗੱਡੀਆਂ ਦਿੱਤੀਆਂ ਜਾਣਗੀਆਂ। ਬਾਈ ਫਰਵਰੀ ਘਰਾਚੋਂ ਦੇ ਵਿੱਚ ਰੌਣਕ ਲੱਗੂਗੀ। ਇਹ ਰਕੇਸ਼ ਪੌਪਰੀਆ ਮੇਰੇ ਮਿੱਤਰੋ, ਛੋਟੀ ਉਮਰ ਦਾ ਵੱਡਾ ਖਿਡਾਰੀ।
ਇਹ ਛੋਟੀ ਉਮਰ ਦਾ ਵੱਡਾ ਖਿਡਾਰੀ ਹੈ। ਇਸ ਮੈਚ ਦੇ ਸਮਾਪਤ ਹੁੰਦੇ ਟਾਈਆਂ ਪਾ ਦਿੱਤੀਆਂ ਜਾਣਗੀਆਂ ਸੈਮੀਫਾਈਨਲ ਦੀਆਂ।
ਇੱਕੀ ਹਜ਼ਾਰ ਲਾਲੀ ਕੈਨੇਡਾ, ਲਾਡੀ ਕੈਨੇਡਾ। ਆਓ ਕਹਿੰਦੇ ਡਾਕਟਰ ਮੱਘਰ ਸਿਆਲ ਚਮਕੌਰ ਘੁਮਾਣ ਹੋਣਾ ਵੱਲੋਂ, ਇਹ ਤਰ੍ਹਾਂ ਕੁਲਵੀਰ ਜੂਕੇ ਹੋਣਾ ਵੱਲੋਂ, ਜੀਵਨ ਕੈਨੇਡਾ ਔਰ ਕਹਿੰਦੇ ਯਾਦ ਜੂਕੇ ਭਤੀਜਾ ਸਾਡੇ ਵੀ ਡਾਕਟਰ ਮੱਘਰ ਸਿਆਲ ਦਾ ਵੱਡੇ ਮਾਣ ਦਿੱਤੇ ਜਾਣੇ ਆ। ਲਓ ਰੇਡ ਪਈ ਹੋਈ ਆ ਰਵੀ ਦੀ। ਆਓ ਚਾਰ ਨੇ ਕਿ ਪੱਬਾ ਭਾਰ ਵੇਖੂ ਅੱਜ ਜੱਗ ਮਿੱਠੀਏ, ਨਗਰ ਚਮਕੌਰ ਦੇ ਮੇਲੇ ਤੇ ਨਿਕਲੂ ਅੱਜ
ਅੱਗ ਮਿੱਠੀਏ। ਅੱਜ ਤੇ ਵਾਕਈ ਅੱਗ ਨਿਕਲ ਰਹੀ ਆ ਸਿਹਾਲ ਦੇ ਮੇਲੇ ਤੇ। ਮੇਰੀ ਬੇਨਤੀ ਹੈ ਬਾਬਾ ਗਾਜੀਦਾਸ ਧਨੌਰੀ ਤੇ ਸ਼ਹੀਦ Bibi Sundari sports club U S A ਤੇ ਇਹਨਾਂ ਦਾ ਮੈਚ ਜੰਗੀਆਣਾ ਪਿੰਡ ਦੀ ਟੀਮ ਨਾਲ ਹੋਊਗਾ। ਰੁਪਿੰਦਰ ਜਲਾਲ ਤੇ ਅਮਰੀਕ ਘੁਮਾਣਾ ਜੀ ਸਾਡੇ ਵੀਰ ਇਸ ਤੋਂ ਅਗਲੇ ਮੈਚ ਦੇ ਬੁਲਾਰੇ ਹੋਣਗੇ। ਮੇਰੀ ਬੇਨਤੀ ਹੈ ਦੋਨੋਂ ਵੀਰ ਖੇਡ ਮੈਦਾਨ ਦੇ ਵਿੱਚ ਆ ਜਾਣ। ਇੱਕ ਪਾਸੇ ਜਾਂਡਲੀ ਵਾਲਾ ਢੀਲਾ ਮੇਰੇ ਮਿੱਤਰੋ, ਆਹ ਮੈਦਾਨ ਦੇ ਵਿੱਚ ਕਮਾਲ ਕਰੂ ਕੇ ਨਹੀਂ। ਦਿਲਵਰ ਝਨੇਰਾਂ ਵਾਲਾ ਨੇੜੇ ਹੋ ਹੋ ਵੇਖਦਾ ਵੀ ਨੰਬਰ ਰੇਡਰ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਮੈਚ ਆ ਵੀ ਸਿਰੇ ਦਾ।
ਹਾਂ, ਮੈਚ ਆ ਵੀ ਸਿਰੇ ਦਾ। ਅੱਜ ਕਹਿੰਦੇ ਸਵਰਾਜ ਸੌਖੇ ਜਿੱਤਣੇ ਨਹੀਂ ਹੈਗੇ, ਕੋਈ ਇਹ ਨਹੀਂ ਕਹਿ ਸਕਦਾ ਵੀ ਕੰਮ ਬੰਨ ਸੜ ਹੋਇਆ। ਅੱਜ ਤੇ ਕਹਿੰਦੇ ਵੀ ਧੜੇ ਬਰਾਬਰ ਦੇ ਨੇ। ਆਹ ਸੁੱਤਿਆਂ ਨਾਲ ਜਾਗਿਆਂ ਦਾ ਕੀ ਮੁਕਾਬਲਾ ਮੇਰੇ ਵੀਰੋ, ਐਨ ਗੱਲਾਂ ਟਿਕਾਣੇ ਨੇ। ਸ਼ੇਰਾਂ ਦੀਆਂ ਟੱਕਰਾਂ ਸ਼ੇਰਾਂ ਦੇ ਨਾਲ ਨੇ ਕਿ ਸਾਨਾ ਵਰਗੇ ਰੇਡਰ ਕਿਹੜਾ ਬਚੂਗਾ। ਆਹ ਲਾਏ ਰੋਪੜੀਏ ਜਿੰਦੇ ਤਾਂ ਕੋਈ ਮਾਈ ਦਾ ਲਾਲ ਹੀ ਪੱਟੂਗਾ ਕਿ ਬਹਿ ਜੀ ਨਬਜ਼ਾ ਫੜ ਕੇ ਦਿਲ ਦੋ ਸੌ ਫੀਟ ਤੇ ਧੜਕੂਗਾ। ਅੱਜ ਪੈਂਦੀਆਂ ਕੱਪ ਤੇ ਟਾਈਆਂ ਨਹੀਂ ਖੰਡਾ
ਪੂਰਾ ਖੜਕੂਗਾ। ਅੱਜ ਸਿਹਾਲ ਦੇ ਵਿੱਚ ਪੈਣੀਆਂ ਟਾਈਆਂ ਖੰਡਾ ਪੂਰਾ ਖੜਕੂਗਾ। ਆ ਮਿੱਤਰਾਂ ਦਾ ਮਿੱਤਰਾਂ ਦਾ ਪੇਚਾ ਪਿਆ ਹੋਇਆ। ਨੰਬਰ ਕਹਿੰਦੇ ਇਸ ਸਮੇਂ ਜਾਫੀ ਦਾ, ਇਹ ਸ਼ੂਸ਼ਕ ਵਾਲਾ ਫੁੱਲ ਹੈ। ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰਦਾ ਹੋਇਆ। ਜ਼ਿਲ੍ਹਾ ਬਰਨਾਲੇ ਦੀ ਧਰਤੀ ਹੈ, ਰਾਮ ਸਰੂਪ ਅਣਖੀ ਦੀ ਧਰਤੀ ਹੈ, ਪ੍ਰਸਿੱਧ ਨਾਵਲਕਾਰਾਂ ਦੇ ਵਿੱਚ ਜ਼ਿਕਰ ਹੋਇਆ ਹੈ, ਪ੍ਰਸਿੱਧ ਕਵੀ ਸੰਤ ਰਾਮ ਉਦਾਸੀ ਦੀ ਧਰਤੀ ਹੈ, ਪਰਜਾ ਮੰਡਲ ਲਹਿਰ ਦੇ ਮੋਢੀ ਅਮਰ ਸ਼ਹੀਦ ਸੰਤ ਬਾਬਾ ਸੇਵਾ ਸਿੰਘ ਜੀ ਠੀਕਰੀਵਾਲ ਦੀ ਧਰਤੀ ਹੈ ਬਰਨਾਲੇ ਦੀ। ਪਰ ਰੋਪੜ ਵਾਲਾ ਅਮਰ ਇਹ ਬਰਸਾਲ ਦਹਿਆ ਉਹ ਹੱਲਾ ਗੁੱਲਾ ਹੋ ਗਿਆ। ਓਏ ਸਿਹਾਲ ਦੇ ਵਿੱਚ ਅੱਜ ਅੱਗ ਨਿਕਲਦੀ ਐ, ਸਿਹਾਲ ਦੇ ਵਿੱਚ ਸਿਰਾ ਹੋ ਗਿਆ।
ਐਨ ਸਿਰਾ ਹੋਣ ਵਾਲੀ ਗੱਲ ਹੈ, ਅੱਤ ਹੋਣ ਵਾਲੀ ਗੱਲ ਹੈ। ਕੁੰਡਿਆਂ ਦੇ ਸਿੰਗ ਫਸੇ ਨੇ। ਉਹ ਸਾਡਾ ਵੀ ਰਾਜ ਕਰਾਲਾ ਜੀ ਜਿੱਥੇ ਆਵਾਜ਼ ਸੁਣਦੇ ਆ, ਉਹ ਲੈ ਵਾਲੇ ਕੈਮਰੇ ਲਾਗੇ ਪੁੱਜ ਜਾਣ। ਲਓ ਸਾਡੇ ਇੰਗਲੈਂਡ ਵਾਲਿਆਂ ਨੇ ਟਿਕਟਾਂ ਕਰਾ ਕੇ ਆਓ ਸਿਆਲ ਦੇ ਮੇਲੇ ਤੇ ਪੁੱਜ ਕੇ ਵੱਖਰੇ ਰੰਗ ਭਰ ਦਿੱਤੇ ਨੇ। ਆਓ ਵੇਖਣਾ ਵੀ ਇਸ ਸਮੇਂ ਮੈਚ ਸਿਰੇ ਦਾ, ਕੁੰਡਿਆਂ ਦੇ ਸਿੰਗ ਫਸਣ ਵਾਲੀ ਗੱਲ ਹੈ। ਇਧਰੋਂ ਦੜਬੇ ਵਾਲੇ ਮੂਡ ਤੇ ਆ ਗਏ ਨੇ, ਕਹਿੰਦੇ ਵੀ ਦਸ ਹਜ਼ਾਰ ਦਾ ਜੱਫਾ ਕਰ ਦੇ। ਚਮਕੌਰ ਘੁਮਾਣ ਕਹਿੰਦਾ ਦਸ ਹਜ਼ਾਰ ਦਾ ਜੱਫਾ ਕਰ ਦਿਓ। ਇਧਰੋਂ ਸਾਡਾ ਵੀਰ ਬਲੈਕ ਵਾਡਾ ਸ਼ਿਵਮ ਗਰਗ, ਸਾਰੇ ਵੀਰ ਕੁਲਵਿੰਦਰ ਚੱਠਾ, ਲਾਪਰੀ ਚੱਠਾ, ਗੁਰਪ੍ਰੀਤ ਘੁਮਾਣ, ਬਾਬੀ ਸਾਡਾ ਵੀਰ ਖੇੜੀ ਵਾਲਾ ਯੂਕੇ ਦੇ ਵਿੱਚ ਵਸਦਾ, ਕਹਿੰਦੇ ਭਾਣ ਦਾ ਚਮਕੌਰ ਹੋਣਾ ਦਾ। ਆਹ ਵੇਖਦੇ ਆ ਵੀ ਸਾਡੇ ਵੀਰ ਉਹ ਚੇਚੇ ਤੌਰ ਤੇ ਪੁੱਜੇ ਹੋਏ ਨੇ। ਜਾਂਡਲੀਆ ਬਿੱਲਾ ਕਬੱਡੀ ਪਾਉਣ ਦੇ ਲਈ ਆ ਗਿਆ।
ਢੀਲਾ ਜਾਂਡਲੀ ਵਾਲਾ ਛੱਤੀ ਸੌ ਫੋਰ ਟਰੈਕਟਰਾਂ ਦਾ ਜੇਤੂ ਧਾਵੀ ਸੋਨੂ ਜਾਂਡਲੀ ਵੱਡਾ ਖਿਡਾਰੀ ਹੋਇਆ। ਕਾਲੇ ਜਾਂਡਲੀ ਦੀਆਂ ਵੱਖਰੀਆਂ ਗੱਲਾਂ ਹੋਈਆਂ। ਜਾਂਡਲੀ ਪਿੰਡ ਵੀ ਕਬੱਡੀ ਦੇ ਸਟਾਰਾਂ ਦਾ ਪਿੰਡ ਹੈ। ਬੀਬੀਐਸ ਜੀ ਇਮੀਗ੍ਰੇਸ਼ਨ ਦਿੜਬਾ, ਬਿੰਦਰ ਘੁਮਾਣ ਤੇ ਬੇਅੰਤ ਘੁਮਾਣ ਬਿੱਲਾ ਦਿੜਬਾ, ਵਿਸ਼ੇਸ਼ ਤੌਰ ਤੇ ਅੱਜ ਦੇ ਮੇਲੇ ਦੇ ਲਈ ਇਹ ਸਾਰੇ ਭਰਾਵਾਂ ਦੇ ਵੱਡੇ ਯੋਗਦਾਨ ਨੇ। ਜਗਤਾਰ ਚਮਕੀਲੇ ਚੁਪਕੀ ਹਰਾਂ ਦਾ, ਮੂਣਕ ਵਾਲੇ ਗੁਲਜ਼ਾਰੀ ਦਾ, ਇਹ ਸਾਰੇ ਭਰਾਵਾਂ ਦਾ ਚੇਚੇ ਤੌਰ ਤੇ ਧੰਨਵਾਦ ਹੈ। ਇਹ ਕਬੱਡੀ ਕਹਿੰਦੇ ਮੈਦਾਨ ਦੇ ਵਿੱਚ ਰਵੀ ਦੀ ਪਈ ਹੋਈ ਹੈ। ਆਹ ਪੇਚਾ ਇਸ ਸਮੇਂ ਅਣਦਾਣੇ ਵਾਲੇ ਬੂਟੇ ਨਾਲ ਪੈ ਗਿਆ ਹੈ।
ਐਨ ਪੇਚੇ ਪੈ ਰਹੇ ਨੇ, ਪੇਚੇ ਪੈ ਰਹੇ ਨੇ, ਕਾਕੇ ਖੈਰੇ ਨੇ। ਕਬੱਡੀ ਇੰਗਲੈਂਡ ਕਬੱਡੀ ਫੈਸ਼ਨ ਯੂਕੇ ਦੇ ਚੈਨਲ ਤੇ, ਕਬੱਡੀ ਜੰਕਸ਼ਨ ਤੇ ਇੱਕ ਦੋ ਤਿੰਨ ਤੇ ਦੁਨੀਆ ਲਾਈਵ ਜੁੜੀ ਬੈਠੀ ਆ। ਆਦੇ ਮੇਲੇ ਦੇ ਵਿੱਚ ਐਨ ਵੱਖਰੇ ਰਿਕਾਰਡ ਬਣਨੇ ਵਾਲੀ ਗੱਲ ਹੈ। ਆਹ ਰਿਕਾਰਡ ਬਣਨੇ ਵੀ ਆ, ਰਿਕਾਰਡ ਟੁੱਟਣੇ ਵੀ ਆ ਮੇਰੇ ਮਿੱਤਰੋ। ਅੱਜ ਆ ਸਿਹਾਲ ਦੀ ਧਰਤੀ, ਲਓ ਵੇਖੋ ਵੀ ਆ ਸਮੇਂ ਆਹ ਜੱਫਾ ਸਿਰੇ ਦਾ, ਜੱਫਾ ਸਿਰੇ ਦਾ, ਜੱਫਾ ਸਿਰੇ ਦਾ। ਆਹ ਮੁੰਡੇ ਨੇ ਕਮਾਲ ਕਰ ਦਿੱਤੀ ਹੈ। ਇਹ ਸ਼ੂਸ਼ਕ ਦੀ ਧਰਤੀ ਦਾ ਫੁੱਲਾ ਟੈਲਫੋਰਡ ਕਬੱਡੀ ਕਲੱਬ ਸੰਦੀਪ ਨੰਗਲੰਬੀਆਂ ਦੀ ਟੀਮ ਦੇ ਲਈ ਸੁੱਖੀ ਬੈਂਸ, ਇਹ ਤਰ੍ਹਾਂ ਬਲਵਿੰਦਰ ਚੱਠੇ ਉਹਨਾਂ ਦੇ ਲਈ, ਲਾਡੀ ਬੈਂਸ ਤੇ ਜੱਸੇ ਬੈਂਸ ਉਹਨਾਂ ਦੇ ਲਈ ਖੇਡਿਆ। ਆ ਵੀ ਟੈਲਫੋਰਡ ਲਈ ਖੇਡਣ ਵਾਲਾ ਖਿਡਾਰੀ ਆ ਮੇਰੇ ਮਿੱਤਰੋ। ਲਓ ਬੂਰੀਆ ਸਿੰਸਰ ਵਾਲਾ ਵਧਿਆ ਹੋਇਆ ਹੈ। ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਹੁਣ ਵੇਖਦਾ ਕੌਣ। ਲਓ ਪੇਚਾ ਸ਼ੀਰੇ ਦੇ ਨਾਲ ਪੈ ਗਿਆ।
ਧੂਰਕੋਟੀਆ ਸ਼ੀਰਾ ਤੇ ਸੀਸਰ ਵਾਲਾ ਭੁਰੀਆ ਆ ਦੁਨੀਆ ਦੇ ਟੌਪਰ ਨੇ। ਆ ਸਿਹਾਲ ਦੇ ਮੇਲੇ ਤੇ ਗੱਭਰੂ ਜੂਝਦੇ ਹੋਏ ਨੰਬਰ ਇਸ ਸਮੇਂ ਧਾਵੀ ਦੇ ਲਈ ਜਾ ਜੜਿਆ। ਮੈਚ ਸਮਾਪਤ ਹੈ। ਦੋਨੋਂ ਟੀਮਾਂ ਲਾਈਨ ਅਪ ਕਰ ਲਿਓ ਜੀ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਸੰਦੀਪ ਸਿੰਘ ਜੀ ਕਾਲੇਕਾ, ਸਟਾਫ ਇੰਚਾਰਜ ਸੀਆਈ ਔਰ ਜੋਬਨ ਮਾਨ ਸਿੰਘ ਜੀ ਯੂਕੇ, ਵਿਸ਼ੇਸ਼ ਤੌਰ ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਟੀਮਾਂ ਲਾਈਨ ਅਪ ਹੋਣਗੀਆਂ ਔਰ ਸ਼੍ਰੀ ਗੁਲਾਬ ਸਿੰਘ ਜੀ ਸੈਣੀ ਤਾਂ ਮੰਡੀ ਦੇ ਉਨੱਤੀ ਨੰਬਰ ਨੇ ਔਰ ਦੂਸਰੇ ਪਾਸੇ ਇੱਕ ਲੇਵੀਆ ਸਪੋਰਟਸ ਕਲੱਬ ਕੈਥਲ ਸ਼ੀਲੂ ਵਾਲੀ ਟੀਮ ਦੇ ਸਾਢੇ ਇਕੱਤੀ ਨੰਬਰ ਨੇ। ਢਾਈ ਨੰਬਰਾਂ ਦੇ ਫਰਕ ਦੇ ਨਾਲ ਸ਼ੀਲੂ ਵਾਲੀ ਟੀਮ ਇਸ ਮੈਚ ਦੀ ਜੇਤੂ ਟੀਮ ਬਣੀ ਹੈ। ਰੁਪਿੰਦਰ ਜਲਾਲ ਤੇ ਨਾਲ।